ਕਿਵੇਂ ਕਿਵੇਂ?
ਮ- ਮਤਲਬ ਨਾ ਮੇਰੇ ਤੋਂ ਪੇਮੈਂਟਾਂ ਦਾ ਕਰਵਾਉਂਦੇ ਸੀਗੇ ਕੰਮ। ਤੁਸੀਂ ਉਹੀ ਆਪਣੇ ਉਹੀ ਬੋਲਦੇ ਨਾ ਆਪਣੇ ਗੁਰਪ੍ਰੀਤ ਸਿੰਘ ਮਜ਼ਦੂਰ ਮੁਕਤੀ ਮੋਰਚਾ ਤੋਂ?
ਹਾਂਜੀ ਹਾਂਜੀ।
ਹਾਂਜੀ, ਤੇ ਤੁਸੀਂ ਇਹ ਮੇਰਾ ਮਸਲਾ ਹੱਲ ਕਰ ਸਕਦੇ ਹੋ? ਮੈਂ ਤੁਹਾਡੇ ਨਾਲ ਗੱਲ ਕਰਨੀ ਸੀਗੀ ਜੀ।
ਕੀ ਮੈਨੂੰ ਮੇਰੇ ਤੁਹਾਡੀ ਗੱਲ ਨਹੀਂ ਤੁਹਾਡੀ ਸਮਝ ਲੱਗੀ ਵੀ ਤੁਸੀਂ ਕਹਿਣਾ ਕੀ ਚਾਹੁੰਦੇ ਹੋ।
ਮੈਂ ਤੁਹਾਨੂੰ ਦੱਸਦਾ ਜੀ, ਠੀਕ ਹੈ ਜੀ।
ਹੂੰ।
ਮੈਂ ਕਿਸੇ ਕੰਪਨੀ 'ਚ ਜਗਰਾਉਂ ਕਰਦਾ ਸੀਗਾ ਜੀ ਕੰਮ, ਏਜੰਸੀ ਕੰਪਨੀ 'ਚ ਜੀ।
ਕਿਹੜੀ ਕੰਪਨੀ 'ਚ ਕੰਮ ਕਰਦੇ ਸੀ? ਏਜੰਸੀ?
ਹਾਂ, ਇਹ ਸੀਗੀ ਲੋਕਲ ਕੰਪਨੀ ਜੀ, ਲੁਧਿਆਣੇ ਦੀ, ਠੀਕ ਹੈ ਜੀ।
ਹਾਂ। ਓਕੇ। ਹੂੰ।
ਇਹਨਾਂ ਦਾ ਜਿਹੜਾ ਉਹਨਾਂ ਨੂੰ ਐਡਵਾਂਸ ਚੱਕ, ਠੀਕ ਹੈ ਜੀ, ਐਡਵਾਂਸ ਪੈਸੇ ਚੁਕਾਉਂਦਾ ਸੀਗਾ ਮੈਥੋਂ, ਐਡਵਾਂਸ ਕਿਸ਼ਤਾਂ ਜਾਣੀ ਕਿ।
ਕਿਵੇਂ? ਹਾਂ। ਹਾਂ।
ਉਦੋਂ ਬਾਅਦ ਜਿਹੜੀਆਂ ਉਹ ਐਡਵਾਂਸ ਕਿਸ਼ਤਾਂ ਚੁਕਾ ਕੇ ਕਿਸੇ ਜਿਹੜੇ ਮੈਂਬਰ ਕਿਸ਼ਤਾਂ ਨਹੀਂ ਦਿੰਦੇ ਸੀਗੇ ਉਹਨਾਂ ਦੇ ਨਾਂ 'ਤੇ ਚੜਵਾ ਦਿੰਦਾ ਸੀਗਾ ਮੈਥੋਂ,
ਹਾਂ। ਅੱਛਾ।
ਠੀਕ ਹੈ ਜੀ।
ਹੂੰ।
ਜਦੋਂ ਉਹ ਐਂ ਕੰਮ ਚੱਲੀ ਗਿਆ, ਮੈਂ ਉਹਨੂੰ ਕਿਹਾ ਵੀ ਮੈਂ ਕਿਹਾ ਯਾਰ ਇਹ ਕੰਮ ਗਲਤ ਆ। ਕਹਿੰਦਾ ਕੋਈ ਨਾ, ਕਹਿੰਦਾ ਕਹਿੰਦਾ ਆਪਣਾ ਯਾਰ ਵਧੀਆ ਚੱਲੀ ਜਾਂਦਾ ਵਾ, ਕਹਿੰਦਾ ਆਪਣੀ ਬ੍ਰਾਂਚ ਦੀ ਬਦਨਾਮੀ ਨਹੀਂ ਹੁੰਦੀ ਵੀ ਕਿਸ਼ਤਾਂ ਰੋਕਦੀਆਂ ਪਈਆਂ ਮੈਂ, ਠੀਕ ਹੈ ਜੀ।
ਹੂੰ। ਹੂੰ।
ਜਾਣੀ ਇਹ ਤਿੰਨ ਕੁ ਮਹੀਨੇ ਐਂ ਕੰਮ ਚੱਲਿਆ, ਠੀਕ ਹੈ ਜੀ।
ਹੂੰ।
ਜਦੋਂ ਜਿਹੜੇ ਮੈਂਬਰਾਂ ਦੀਆਂ ਅਸੀਂ ਕਿਸ਼ਤਾਂ ਪਾਈਆਂ, ਜਦੋਂ ਉਹ ਮੈਂਬਰ ਦੇਣ ਤੋਂ ਮੁੱਕਰ ਗਏ, ਉਸ ਤੋਂ ਬਾਅਦ ਇਹਨੇ ਚੱਕ ਕੇ ਜੀ ਸਾਰਾ ਪੈਸਾ ਮੇਰੇ ਜ਼ਿੰਮੇ ਪਾ ਤਾ।
ਹੂੰ। ਹੂੰ। ਹੂੰ।
ਹੁਣ ਮੈਨੂੰ ਜੀ ਕਦੇ ਮੈਨੂੰ ਡਰਾਉਂਦੇ ਧਮਕਾਉਂਦੇ ਆ, ਕਿਤੇ ਤਾਂ ਕਹਿ ਦਿੰਦੇ ਅਸੀਂ ਥਾਣੇ ਚੱਲੇ ਹਾਂ, ਠੀਕ ਆ, ਕਦੇ ਕਿੱਥੋਂ ਫੋਨ ਲਵਾ ਦਿੰਦੇ।
ਹੂੰ। ਹੂੰ।
ਹੁਣ ਮੈਂ ਜੀ ਉਦੋਂ ਬਾਅਦ ਮੈਨੂੰ ਇਹਨਾਂ ਨੇ ਹਟਾ ਤਾ। ਹੁਣ ਮੈਂ ਕਿਸੇ ਹੋਰ ਕੰਪਨੀ 'ਚ ਕੰਮ ਕਰਨ ਲੱਗ ਗਿਆ ਅਤੇ ਇਹਨਾਂ ਨੇ ਮੈਨੂੰ ਕਹਿ ਕਹਾ ਕੇ ਜੀ ਉੱਥੋਂ ਵੀ ਕੱਲ੍ਹ ਹਟਾ ਤਾ।
ਹੂੰ। ਹੂੰ। ਅੱਛਾ।
ਹਾਂਜੀ,
ਕਿੰਨੀ ਪੇਮੈਂਟ ਬਣਾਈ ਤੁਹਾਡੀ ਕਿੰਨੀ ਉਹਨਾਂ ਨੇ?
ਮੇਰੇ ਮੈਂ ਜੀ ਇੱਕ ਲੱਖ ਅਠਤਾਲੀ ਹਜ਼ਾਰ ਪਾ ਤਾ ਇਹਨਾਂ ਨੇ ਜੀ।
ਨਹੀਂ, ਜਿਹੜਾ ਤੁਸੀਂ ਕਹਿੰਦੇ ਹੋ ਐਡਵਾਂਸ ਕਿਸ਼ਤਾਂ ਚੁਕਵਾਉਣ ਵਾਲੀ ਗੱਲ, ਉਹ ਕੀ ਹੈ ਮੈਟਰ ਪਹਿਲਾਂ?
ਉਹ ਇਹ ਆ ਜੀ, ਉਹ ਕਹਿੰਦੇ ਵੀ ਤੁਸੀਂ ਪਹਿਲਾਂ ਸੈਂਟਰਾਂ ਨੂੰ ਪੈਸੇ ਦਿਓ ਪਹਿਲੋਂ, ਠੀਕ ਹੈ ਜੀ।
ਦੇ ਤੇ ਤੁਸੀਂ ਦੇ ਤੇ, ਹਾਂ।
ਜਦੋਂ ਉਹਨਾਂ ਹਾਂ ਦੇ ਤੇ ਕਿਸ਼ਤ ਆਉਣ ਤੋਂ ਪਹਿਲੋਂ ਮੇਰੇ ਪੈਸੇ, ਉਹ ਕਿਸ਼ਤ ਆਉਣ ਤੋਂ ਟਾਈਮ ਤੋਂ ਪਹਿਲੋਂ ਕਿਸ਼ਤਾਂ ਚੁਕਾ ਲਈਆਂ ਜੀ ਮੈਥੋਂ, ਠੀਕ ਆ।
ਹੂੰ। ਹੂੰ।
ਉਸ ਤੋਂ ਬਾਅਦ ਜਿਹੜੇ ਜਿਹੜੇ ਮੈਂਬਰ ਕਿਸ਼ਤਾਂ ਦਿੰਦੇ ਨਹੀਂ ਸੀਗੇ, ਠੀਕ ਆ, ਉਹਨਾਂ ਦੇ ਨਾਂ 'ਤੇ ਚੜਵਾ ਤੀਆਂ।
ਅੱਛਾ। ਹਾਂ। ਹਾਂ।
ਹੁਣ ਜਿਹੜੇ ਮੈਂਬਰਾਂ ਦੇ ਨਾਂ 'ਤੇ ਚੜਵਾਈਆਂ, ਉਹਨਾਂ ਨੇ ਦਿੱਤੇ ਨਹੀਂ ਪੈਸੇ, ਠੀਕ ਹੈ ਜੀ।
ਅੱਛਾ। ਹੂੰ।
ਜਦੋਂ ਇਹ ਤਿੰਨਾਂ ਦੋ ਦੋ ਮਹੀਨੇ ਲੰਘ ਗਏ, ਉਹਨਾਂ ਨੇ ਪੈਸੇ ਨਹੀਂ ਦਿੱਤੇ, ਇਹਨਾਂ ਨੇ ਚੱਕ ਕੇ ਜੀ ਉੱਪਰ ਗੱਲ ਕਰਤੀ।
ਉਹ ਕਿਹੜੇ ਪਿੰਡ ਦੀ ਆ ਗਈ ਰਿਪੋਰਟ?
ਇਹ ਹਾਂਜੀ,
ਕਿਹੜੇ ਪਿੰਡ ਦੀ ਰਿਪੋਰਟ ਹੈ ਇਹ ਜਿਹੜੀ ਤੁਸੀਂ ਕਿਸ਼ਤਾਂ ਦਿੱਤੀਆਂ ਜਾਂ ਚੱਕੇ ਤੁਸੀਂ?
ਇਹ ਜਗਰਾਉਂ ਦੇ ਹੈ ਜੀ, ਲੋਕਲ ਹੀ।
ਅੱਛਾ, ਜਗਰਾਉਂ ਦੀ ਹੈ।
ਹਾਂ, ਇਹ ਕਰਦੇ ਸੀਗੇ ਜੀ ਧੱਕਾ, ਠੀਕ ਹੈ ਜੀ। ਇਹ ਇਹ ਕਹਿੰਦੇ ਸੀਗੇ ਵੀ ਤੂੰ ਐਂ ਕਰ ਵੀ ਜਿਹੜੇ ਉਹ ਕਿਸ਼ਤਾਂ ਵਾਲੇ ਪੈਸੇ ਆ ਵੀ ਹੋਰ ਜਿਹੜੇ ਇਹ ਕਹਿੰਦੇ ਸੀਗੇ ਵੀ ਤੂੰ ਪੈਸਾ ਚੱਕ ਕੇ ਵੀ ਇਹ ਪੈਸਾ ਵੀ ਕੰਪਨੀ ਦੇ ਥਰੂ ਨਾ ਵੰਡ, ਇਹ ਤੂੰ ਸਿੱਧਾ ਆਪਦਾ ਪਰਸਨਲ ਪੈਸਾ ਵੰਡ, ਉਹਦੀਆਂ ਕਿਸ਼ਤਾਂ ਚੱਕ ਕੇ ਸਾਡੇ ਅਕਾਊਂਟ 'ਚ ਸਿੱਧੀਆਂ ਖਾਤੇ 'ਚ ਜਮ੍ਹਾਂ ਕਰ।
ਹੂੰ। ਹੂੰ। ਅੱਛਾ।
ਹਾਂ, ਵੀ ਜਾਣੀ ਇਹ ਮੈਨੂੰ ਕਹਿੰਦੇ ਸੀਗੇ ਵੀ ਇਹ ਸਾਰੀ ਕੰਪਨੀ ਆਫ ਰੋਲ ਹੈ ਜੀ।
ਤੇਰੇ ਵੱਲੋਂ ਕੋਈ ਇਹਨਾਂ ਇਹਨਾਂ ਕੋਲੇ ਕੀ ਪ੍ਰੂਫ ਹੈ ਤੇਰੇ ਵੱਲੋਂ?
ਕੋਈ ਇਹਨਾਂ ਇਹਨਾਂ ਨੇ ਮੈਥੋਂ ਜੀ ਲਿਖਾ ਲਿਆ ਸੀਗਾ, ਠੀਕ ਹੈ ਜੀ, ਕਾਗਜ਼ ਕਾਗਜ਼ 'ਤੇ।
ਕਾਹਤੇ? ਨਹੀਂ, ਕਾਹਤੇ ਸਟਾਂਪ ਤੇ ਲਿਖਾਇਆ ਕੀ ਤੇ ਕਾਹਤੇ ਲਿਖਾਇਆ?
ਇਹ ਜੀ ਉਹ ਸੀਗਾ ਗ੍ਰੀਨ ਜਿਹਾ ਕਾਗਜ਼ ਹੁੰਦਾ ਜਿਹੜਾ ਜੀ।
ਗ੍ਰੀਨ ਸਟਾਮ ਤੇ।
ਨਹੀਂ, ਅਸਟਾਮ ਨਹੀਂ ਹੈਗਾ ਜੀ ਉਹ, ਜਿਵੇਂ ਮੰਨ ਲਓ ਖਾਲੀ ਕੋਰਾ ਕਾਗਜ਼ ਹੈ ਜੀ ਉਹ।
ਹੂੰ।
ਹਾਂ, ਉਹ ਲਿਖਾ ਲਿਆ ਜੀ ਇਹਨਾਂ ਨੇ। ਮੇਰੇ ਭਰਾ ਨੂੰ ਵੀ ਬੁਲਾਇਆ ਸੀਗਾ। ਮੇਰੇ ਭਰਾ ਨੇ ਵੀ ਇਹ ਗੱਲ ਕਹੀ ਸੀਗੀ ਵੀ ਇਹ ਚੱਲ ਜੇ ਇਹ ਤੋਂ ਗਲਤੀ ਹੋਈ ਵੀ ਆ, ਚੱਲ ਕੋਈ ਨਹੀਂ, ਜੇ ਨਹੀਂ ਪੈਸੇ ਠੀਕ ਆ ਵੀ ਆਏ ਗਏ, ਠੀਕ ਆ, ਵੀ ਇਹ ਆਪਦੇ ਪੈਸੇ ਦੇ ਦਊ।
ਹੂੰ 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 ਹੂੰ
ਇਹਨਾਂ ਨੇ ਸਾਤੋਂ ਜੀ ਜ਼ੋਰ ਪਾ ਕੇ ਪੰਦਰਾਂ ਤਰੀਕ ਦਾ ਟਾਈਮ ਲੈ ਲਿਆ ਸੀਗਾ, ਠੀਕ ਆ, ਵੀ ਤੁਸੀਂ ਪੰਦਰਾਂ ਤਰੀਕ ਨੂੰ।
ਹੂੰ ਹੂੰ
ਹੁਣ ਤੁਹਾਨੂੰ ਵੀ ਪਤਾ ਸਰ ਜੀ, ਦੋ ਦੋ ਮਹੀਨੇ ਦਾ ਪਹਿਲਾਂ ਤਾਂ ਮੈਂ ਵਿਹਲਾ ਬੈਠਾ ਰਿਹਾ ਜੀ, ਉਦੋਂ ਉੱਧਰੋਂ ਹਟਾ ਤਾ ਇਹਨਾਂ ਨੇ। ਹੁਣ ਮੈਂ ਕਿਸੇ ਲੱਗਿਆ ਸੀਗਾ, ਠੀਕ ਆ, ਉੱਧਰੋਂ ਮੇਰੀ ਹਜੇ ਪੰਜ ਤਰੀਕ ਨੂੰ ਸੈਲਰੀ ਆਉਣੀ ਸੀ, ਇਹਨਾਂ ਨੇ ਕੱਲ੍ਹ ਮੈਨੂੰ ਉੱਧਰੋਂ ਵੀ ਹਟਵਾ ਤਾ ਜੀ।
ਹੂੰ
ਹੁਣ ਦੱਸੋ ਮੈਂ ਕਿੱਥੋਂ ਇਹਨਾਂ ਦਾ ਪੈਸਾ ਮੋੜਾਂ? ਉੱਤੋਂ ਮੈਨੂੰ ਇਹ ਡਰਾਉਂਦੇ ਧਮਕਾਉਂਦੇ, ਐਫ ਕੱਢਦੇ ਆ ਤੇਰਾ ਆ ਕੇ, ਅਸੀਂ ਤੇਰੇ 'ਤੇ ਥਾਣੇ ਰਿਪੋਰਟ ਕਰਦੇ, ਅਸੀਂ ਤੇਰੇ 'ਤੇ ਲੀਗਲ ਕਾਰਵਾਈ ਕਰਦੇ ਹਾਂ।
ਹੂੰ। ਤੁਸੀਂ ਇੱਕ ਤਾਂ ਨਾ ਇਹ ਪੂਰੀ ਡਿਟੇਲ ਆਪਦੀ ਲਿਖ ਕੇ ਮੈਨੂੰ WhatsApp ਕਰ, ਪਹਿਲੀ ਗੱਲ ਤਾਂ ਠੀਕ ਹੈ।
ਹਾਂਜੀ, ਠੀਕ ਹੈ ਜੀ।
ਇਹਨੂੰ WhatsApp ਕਰ ਦੇ। ਦੂਜੀ ਗੱਲ ਇਹ ਹੈ ਵੀ ਤੇਰੇ ਵੱਲੋਂ ਸ਼ਿਕਾਇਤ ਕੋਈ ਕੀਤੀ ਹੋਈ ਕਿਸ ਵੱਲੋਂ?
ਨਹੀਂ, ਮੈਂ ਤਾਂ ਹਜੇ ਜੀ ਕਿਸੇ ਨੂੰ ਕੋਈ ਸ਼ਿਕਾਇਤ ਨਹੀਂ ਕੀਤੀ ਜੀ।
ਤੂੰ ਪਹਿਲਾਂ ਤਾਂ ਇੱਕ ਮੈਨੂੰ ਆਪਦਾ ਮੈਟਰ ਨਾ ਲਿਖਤੀ ਪਾ, ਫਿਰ ਮੈਂ ਇਹਦੇ ਤੇ ਨਾ ਤੈਨੂੰ ਦੱਸਦਾ ਕੀ ਕਰ ਹੋ ਸਕਦਾ। ਠੀਕ ਹੈ।
ਹਾਂਜੀ, ਇਹਨਾਂ ਦਾ ਦੇਖ ਵੇਖੋ ਮੇਰੀ ਗੱਲ ਸੁਣੋ ਜੀ, ਇਹਨਾਂ ਦਾ ਤਾਂ ਕਸੂਰ ਵੀ ਹੈ ਨਹੀਂ ਗਾ, ਠੀਕ ਹੈ ਨਾ, ਵੀ ਜੇ ਇਹ ਕੰਪਨੀ ਰਜਿਸਟਰਡ ਆ, ਕੋਈ ਕੰਪਨੀ ਰਜਿਸਟਰਡ ਨਹੀਂ ਜੀ। ਤੀਹ ਹਜ਼ਾਰ ਦੇ ਪਿੱਛੇ ਡੇਢ ਸਾਲ ਦਾ ਬਾਰਾਂ ਬਾਰਾਂ ਤੇਰਾਂ ਤੇਰਾਂ ਹਜ਼ਾਰ ਰੁਪਈਆ ਇਹ ਵਿਆਜ ਲਈ ਜਾਂਦੇ ਆ ਜੀ।
ਹੂੰ ਹੂੰ
ਕੋਈ ਇਹਨਾਂ ਦਾ ਕੋਈ ਰਜਿਸਟਰਡ ਨਹੀਂ। ਸਾਨੂੰ ਕਹਿ ਕੇ ਰੱਖਿਆ ਸੀਗਾ ਤੁਹਾਡੇ ਅਸੀਂ ਪੀ ਐਫ ਕੱਟਾਂਗੇ, ਨਾ ਮੇਰਾ ਜੀ ਤਿੰਨਾਂ ਸਾਲਾਂ ਦੇ ਇਹਨਾਂ ਨੇ ਪੀ ਐਫ ਕੱਟਿਆ ਵਾ, ਨਾ ਕੋਈ ਲੈਣਾ ਨਾ ਕੋਈ, ਨਾ ਸਾਨੂੰ ਇਨਸੈਂਟਿਵ ਦਿੰਦੇ ਸੀ, ਨਾ ਸਾਨੂੰ ਤੇਲ ਦਿੰਦੇ ਸੀਗੇ।
ਹੂੰ
ਅੱਜ ਦਿੰਦੇ ਹਾਂ, ਅਗਲੀ ਸੈਲਰੀ 'ਤੇ ਦੇ ਦਾਂਗੇ, ਦੂਜੀ ਸੈਲਰੀ 'ਤੇ ਦੇ ਦਾਂਗੇ।
ਹੂੰ
ਕੋਈ ਇਹਨਾਂ ਨੇ ਸਾਡੇ ਨਾਲ ਤਿੰਨਾਂ ਬੰਦਿਆਂ ਨਾਲ ਧੱਕਾ ਕੀਤਾ ਜੀ।
ਹੂੰ
ਜਾਣੀ ਅਸੀਂ ਤਿੰਨੇ ਮਾਈ ਵੀ ਸਿੱਖਾਂ ਦੇ ਮੁੰਡੇ ਆ ਜੀ।
ਹੂੰ। ਅੱਛਾ।
ਤਿੰਨਾਂ ਬੰਦਿਆਂ ਨਾਲ ਸਾਡੇ ਨਾਲ ਧੱਕਾ ਕੀਤਾ ਜੀ। ਆਉਂਦੇ ਨੂੰ ਤਾਂ ਇਹਨਾਂ ਨੇ ਰਾਤ ਨੂੰ ਗਿਆਰਾਂ ਵਜੇ ਹੀ ਬ੍ਰਾਂਚ ਦੇ ਵਿੱਚੋਂ ਕੱਢਤਾ, ਕਹਿੰਦੇ ਤੂੰ ਬਾਰਾਂ ਵਜੇ ਹੀ ਬ੍ਰਾਂਚ ਚੋਂ ਬਾਹਰ ਨਿਕਲ, ਠੀਕ ਆ।
ਹੂੰ ਹੂੰ
ਬਾਹਰ ਉਹਨੂੰ ਗਿਆਰਾਂ ਵਜੇ ਉੱਧਰ ਅਸੀਂ ਕਿਸੇ ਦੇ ਘਰੇ ਪਾਇਆ ਜੀ। ਉਹ ਉਹ ਹੋਇਆ ਇੱਕ ਮੁੰਡਾ ਹੁਣ ਇੱਥੇ ਰਾਏਕੋਟ ਬ੍ਰਾਂਚ ਦੇ ਵਿੱਚ ਲੱਗਾ ਜੀ, ਉਹਦੇ ਵਿਚਾਰੇ ਦੀ ਭੋਰਾ ਕੁੜੀ ਆ ਜੀ, ਅਤੇ ਉੱਧਰੋਂ ਉਹਨੂੰ ਵੀ ਹਟਵਾ ਤਾ ਇਹਨਾਂ ਨੇ ਕਹਿ ਕਵਾ ਕੇ ਵੀ ਇਹਨੂੰ ਵੀ ਇੱਥੋਂ ਕੰਪਨੀ 'ਚੋਂ ਕੱਢੋ।
ਹੂੰ ਹੂੰ
ਜਦੋਂ ਅਸੀਂ ਇਹਨਾਂ ਦੀਆਂ ਗੱਲਾਂ ਮੰਨਣੋਂ ਹਟ ਗਏ ਤਿੰਨੇ ਜਾਣੇ।
ਹੂੰ ਹੂੰ ਹੂੰ।
ਆਏਂ ਸੀਗੇ ਜੀ ਇਹ।
ਤੁਸੀਂ ਨਾ ਮੇਰੀ ਜਾਂ ਉਹਨਾਂ ਨੂੰ ਉਹਨਾਂ ਨੂੰ ਵੀ ਕਹਿ ਦੇ ਮੇਰੇ ਨਾਲ ਗੱਲ ਕਰ ਲੈਣ ਜਿਹੜੇ ਦੂਜੇ ਨੇ ਮੈਂਬਰ ਜਿਹੜੇ ਕੱਢੇ ਹੋਏ।
ਹਾਂ ਹਾਂਜੀ।
ਤੇ ਤੁਸੀਂ ਆਪਣਾ ਮੈਟਰ ਮੈਨੂੰ ਲਿਖ ਕੇ ਪਾਓ ਇੱਕ ਵਾਰੀ, ਫਿਰ ਮੈਂ ਤੁਹਾਨੂੰ ਦੱਸਦਾ ਇਹਦੇ ਨਾਲ ਰੈਸਲਾ ਕਰਕੇ। ਠੀਕ ਹੈ। Hello hello hello.
Hello.